ਕੀ ਤੁਸੀਂ ਜਾਣਦੇ ਹੋ ਕਿ ਜਿਸ ਜਹਾਜ਼ ਵਿੱਚ ਤੁਸੀਂ ਸਫ਼ਰ ਕਰਦੇ ਹੋ, ਉਸ ਵਿੱਚ ਇੱਕ ਗੁਪਤ ਕਮਰਾ ਹੁੰਦਾ ਹੈ, ਪਰ ਇਹ ਕਦੇ ਵੀ ਦਿਖਾਈ ਨਹੀਂ ਦਿੰਦਾ? ਇਹ ਕਿੱਥੇ ਅਤੇ ਕਿਉਂ ਹੁੰਦਾ ਹੈ, ਇਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਜਦੋਂ ਵੀ ਤੁਸੀਂ ਜਹਾਜ਼ ਵਿੱਚ ਸਫ਼ਰ ਕਰਦੇ ਹੋ, ਉਹਦੇ ਵਿੱਚ ਇੱਕ ਸੀਕ੍ਰੇਟ ਰੂਮ ਹੁੰਦਾ ਹੈ, ਤਾਂ ਤੁਸੀਂ ਹਮੇਸ਼ਾ ਦੇਖਿਆ ਹੋਵੇਗਾ ਏਅਰ ਹੋਸਟਸ ਜਾਂ ਤਾਂ ਸਾਰਾ ਸਮਾਂ ਖੜੀ ਰਹਿੰਦੀ ਹੈ ਜਾਂ ਫਿਰ ਵਾਸ਼ਰੂਮ ਦੇ ਨੇੜੇ ਇੱਕ ਤੰਗ ਸੀਟ ਤੇ ਬੈਠੀ ਦਿਖਾਈ ਦਿੰਦੀ ਹੈ। ਇਸੇ ਤਰ੍ਹਾਂ ਪਾਇਲਟ ਵੀ ਕਾਕਪਿਟ ਦੇ ਅੰਦਰ ਬੈਠਦੇ ਨੇ। ਤਾਂ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਫਲਾਈਟ ਕ੍ਰਿਊ ਆਰਾਮ ਕਿਵੇਂ ਕਰਦੇ ਨੇ, ਖਾਸ ਕਰਕੇ ਜਦੋਂ ਫਲਾਈਟ ਲੰਬੀ ਦੂਰੀ ਦੀ ਹੋਵੇ? ਇਸ ਦੇ ਲਈ ਉਹ ਜਹਾਜ਼ ਦੇ ਅੰਦਰ ਖੁਫੀਆ ਕਮਰਿਆਂ ਦੀ ਵਰਤੋਂ ਕਰਦੇ ਨੇ। ਕੀ ਤੁਸੀਂ ਜਾਣਦੇ ਹੋ ਇਹ ਕਮਰਾ ਕਿੱਥੇ ਅਤੇ ਕਿਹੋ ਜਿਹਾ ਦਿਖਾਈ ਦਿੰਦਾ ਹੈ? ਸੋ ਇੱਕ ਰਿਪੋਰਟ ਮੁਤਾਬਕ ਲੰਬੀ ਦੂਰੀ ਦੇ ਜਹਾਜ਼ਾਂ ਵਿੱਚ ਗੁਪਤ ਕਮਰੇ ਹੁੰਦੇ ਨੇ। ਕਰਮਚਾਰੀ ਇਹਨਾਂ ਕਮਰਿਆਂ ਦੇ ਵਿੱਚ ਜਾਂਦੇ ਨੇ, ਆਰਾਮ ਕਰਦੇ ਨੇ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ, ਇਹ ਕਮਰੇ ਆਮ ਯਾਤਰੀ ਨਹੀਂ ਵੇਖ ਸਕਦੇ। ਉਹਨਾਂ ਨੂੰ ਇੱਥੇ ਜਾਣ ਦੀ ਇਜਾਜ਼ਤ ਤੱਕ ਨਹੀਂ ਹੈ। ਰਿਪੋਰਟ ਵਿੱਚ ਦੱਸਿਆ ਗਿਆ ਹੈ, ਇਹਨਾਂ ਕਮਰਿਆਂ ਦੇ ਵਿੱਚ ਪਾਇਲਟਾਂ ਤੇ ਏਅਰ ਹੋਸਟਸ ਨੂੰ ਆਰਾਮ ਕਰਨ ਲਈ ਕਾਫੀ ਜ਼ਿਆਦਾ ਸੁਵਿਧਾਵਾਂ ਹੁੰਦੀਆਂ ਨੇ, ਜਿਸ ਵਿੱਚ ਗੱਦੇ, ਬੈੱਡ ਸ਼ੀਟ, ਲਾਈਟਾਂ, ਏਸੀ ਸਭ ਕੁਝ ਉਹਦੇ ਵਿੱਚ ਮਿਲਦਾ ਹੈ। ਨਵੇਂ ਜਹਾਜ਼ਾਂ ਦੇ ਵਿੱਚ ਇਹ ਬੈੱਡਰੂਮ ਮੁੱਖ ਕੈਬਨ ਦੇ ਉੱਪਰ ਹੁੰਦਾ ਹੈ, ਜਦਕਿ ਪੁਰਾਣੇ ਜਹਾਜ਼ਾਂ ਦੇ ਵਿੱਚ ਇਹ ਕਾਕਪਿਟ ਦੇ ਨੇੜੇ ਹੁੰਦਾ ਹੈ। ਸੋ ਯੂਨਾਈਟਿਡ ਏਅਰਲਾਈਨਸ ਦੀ ਫਲਾਈਟ ਅਟੈਂਡੈਂਟ ਹੈ ਜਿਹੜੀ, ਉਹਨਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਉਹ ਹਰ ਰੋਜ਼ ਬੋਇੰਗ 787, 777 ਅਤੇ 767 ਜਹਾਜ਼ਾਂ ਵਿੱਚ ਸਫ਼ਰ ਕਰਦੀ ਹੈ। ਏਅਰ ਹੋਸਟਸ ਨੇ ਕਿਹਾ ਕਿ ਕਈ ਵਾਰ ਯਾਤਰੀ ਸੋਚਦੇ ਨੇ ਉਹਨਾਂ ਕਮਰਿਆਂ ਦੇ ਦਰਵਾਜ਼ੇ ਅਸਲ ਵਿੱਚ ਵਾਸ਼ਰੂਮ ਦੇ ਦਰਵਾਜ਼ੇ ਨੇ। ਜੀ ਹਾਂ, ਇਸ ਲਈ ਉਹ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਨੇ, ਪਰ ਫਿਰ ਉਹ ਉਹਨਾਂ ਨੂੰ ਸਹੀ ਰਸਤਾ ਦਿਖਾਉਂਦੀ ਹੈ। ਸੋ ਏਅਰ ਹੋਸਟਸ ਨੇ ਦੱਸਿਆ ਕਿ ਇਹ ਕਮਰੇ ਕਾਫੀ ਜ਼ਿਆਦਾ ਆਰਾਮਦਾਇਕ ਹੁੰਦੇ ਨੇ, ਪਰ ਜੇਕਰ ਕਿਸੇ ਦੀ ਉਚਾਈ 6 ਫੁੱਟ ਤੋਂ ਜ਼ਿਆਦਾ ਹੈ ਤਾਂ ਉਸ ਲਈ ਇਸ ਵਿੱਚ ਫਿੱਟ ਹੋਣਾ ਬਹੁਤ ਮੁਸ਼ਕਿਲ ਹੁੰਦਾ ਹੈ। ਹਾਲਾਂਕਿ ਕੁਝ ਜਹਾਜ਼ਾਂ ਵਿੱਚ ਬਿਸਤਰੇ ਨਹੀਂ ਹੁੰਦੇ, ਉਹਨਾਂ ਕੋਲ ਸਿਰਫ ਝੁਕਣ ਵਾਲੇ ਅਤੇ ਪਰਦੇ ਹੁੰਦੇ ਨੇ। ਸੋ ਫਿਨਏਅਰ ਦੇ ਇੱਕ ਫਲਾਈਟ ਅਟੈਂਡੈਂਟ ਨੇ ਜਾਣਕਾਰੀ ਦਿੰਦਿਆਂ ਦੱਸਿਆ, 6 ਘੰਟੇ ਤੋਂ ਵੱਧ ਲੰਬੀ ਫਲਾਈਟ ਵਿੱਚ 10% ਸਮਾਂ ਚਾਲਕ ਦਲ ਦੇ ਆਰਾਮ ਦਾ ਹੁੰਦਾ ਹੈ, ਜਿਸ ਵਿੱਚ ਉਹ ਮੁਸਾਫਰਾਂ ਦੀਆਂ ਮੁਸ਼ਕਿਲਾਂ ਦਾ ਹੱਲ ਵੀ ਨਹੀਂ ਕਰਦੇ, ਬਸ ਆਰਾਮ ਕਰਦੇ ਨੇ। ਇਸ ਵਿੱਚ 1.5 ਘੰਟੇ ਦਾ ਸਮਾਂ ਲੱਗਦਾ ਹੈ। ਹਾਲਾਂਕਿ ਸਾਰੀਆਂ ਏਅਰ ਹੋਸਟਸ ਇੱਕੋ ਵਾਰ ਆਰਾਮ ਨਹੀਂ ਕਰਦੀਆਂ, ਇਸ ਬਾਰੇ ਵੀ ਤੁਹਾਨੂੰ ਸ਼ਾਇਦ ਜਾਣਕਾਰੀ ਨਹੀਂ ਹੋਵੇਗੀ।